ਇਸ ਪਿੰਡ ਦੇ ਵਿੱਚ ਜਿਸ ਮੁਹੱਲੇ ਦੇ ਵਿੱਚ ਖੜੇ ਹੋਏ ਆ, ਇੱਥੋਂ ਦਾ ਵਿਕਾਸ ਵੀ ਹੈ ਜਿਹੜਾ ਉਹ ਇਸ ਹੱਦ ਤੀਕ ਨਾਲੀਆਂ ਤੋਂ ਬਾਹਰ ਉਛਲਦਾ ਫਿਰਦਾ ਹੈਗਾ ਕਿ ਲੋਕਾਂ ਨੂੰ ਆ ਜਿਹੜਾ ਇੱਥੋਂ ਦੀ ਲੰਘਣਾ ਵੀ ਹੈ ਜਿਹੜਾ ਮੁਸ਼ਕਲ ਹੋ ਚੁੱਕਿਆ।
ਪੰਦਰਾਂ ਵੀਹ ਦਿਨ ਹੋ ਗਏ ਮੇਰੇ ਘਰ ਵਾਲੇ ਮੁੱਕੇ ਨੂੰ ਤੇ ਮੇਰੇ ਜਿਹੜੇ ਰਿਸ਼ਤੇਦਾਰ ਆਏ ਸੀ, ਐ ਪਾਣੀ ਦੇ ਵਿੱਚੋਂ ਹੀ ਲੰਘਦੇ ਰਹੇ ਨੇ ਤੇ ਮੇਰੇ ਕੋਲੇ ਮਹਿਸੂਸ ਕਰਦੇ ਰਹੇ।
ਬਾਹਰ ਹੋ ਰਹੀ।
ਬਹੁਤ ਜੀ ਬਿਮਾਰੀਆਂ ਬੜੀਆਂ ਜ਼ਿਆਦੀਆਂ, ਮੱਛਰ ਐਡਾ ਜ਼ਹਿਰੀਲਾ ਲੜਦਾ ਨਾ, ਵੇਖੋ ਹੁਣ ਗਰਮੀ ਆ ਗਈ ਨਾ, ਸਾਡੇ ਮੰਦੇ ਹਾਲ, ਬੁਖਾਰ ਚੜ੍ਹਦੇ ਨੇ, ਬੁਰੇ ਹਾਲ ਹੋ ਜਾਂਦੇ ਨੇ।
ਸਾਡੇ ਤਾਂ ਘਰਾਂ ਤੀਕਰ ਪਾਣੀ ਵੜਨਾ ਸ਼ੁਰੂ ਆ ਪਿਆ ਏ। ਸਾਡਾ ਤਾਂ ਲੰਘਣਾ ਜ਼ਿਆਦਾ ਬਹੁਤ ਜ਼ਿਆਦਾ ਮੁਸ਼ਕਲ। ਸਾਡੇ ਜਿਹੜੇ ਰਿਸ਼ਤੇਦਾਰ ਆਉਂਦੇ ਨੇ, ਉਹ ਵੀ ਨਹੀਂ ਆਉਂਦੇ, ਕਹਿੰਦੇ ਤੁਹਾਡੀ ਗਲੀ 'ਚ ਪਾਣੀ ਬਹੁਤ ਜ਼ਿਆਦਾ ਖੜਾ ਹੁੰਦਾ।
ਭਾਰਤ ਜੇਕਰ ਦੇਖੀਏ ਤਾਂ ਵੱਡੇ ਪੱਧਰ ਦੇ ਉੱਤੇ ਆਮ ਤੌਰ ਦੇ ਉੱਤੇ ਚੋਣਾਂ ਦਾ ਅਖਾੜਾ ਬਣਿਆ ਰਹਿੰਦਾ ਤੇ ਹਰ ਤੀਜੇ ਦਿਨ ਇੱਥੇ ਕੋਈ ਨਾ ਕੋਈ ਚੋਣਾਂ ਹੁੰਦੀਆਂ ਰਹਿੰਦੀਆਂ ਤੇ ਹਰੇਕ ਲੀਡਰ ਦਾ ਇਹ ਵਾਅਦਾ ਹੁੰਦਾ ਕਿ ਅਸੀਂ ਵਿਕਾਸ ਕਰ ਦਿਆਂਗੇ। ਅੱਜ ਇਸ ਟਾਈਮ ਅਸੀਂ ਪਿੰਡ ਮਮਦੋਤ ਖੜੇ ਹੋਏ ਆ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਦਿਹਾਤੀ ਏਰੀਆ ਹੈਗਾ ਤੇ ਇੱਥੋਂ ਦੇ ਜੇਕਰ ਵਿਕਾਸ ਦੀ ਗੱਲ ਕਰੀਏ ਤਾਂ ਅਕਸਰ ਕਈ ਥਾਵਾਂ ਦੇ ਉੱਤੇ ਤੁਹਾਨੂੰ ਵਿਕਾਸ ਆ ਜਿਹੜਾ ਉਹ ਨਾਲੀਆਂ ਥਾਣੀ ਦੀ ਬਾਹਰ ਦੀ ਉਛਲਦਾ ਹੋਇਆ ਜਿਹੜਾ ਦਿਖਾਇਆ ਹੈਗਾ। ਤੇ ਇਸ ਪਿੰਡ ਦੇ ਵਿੱਚ ਜਿਸ ਮੁਹੱਲੇ ਦੇ ਵਿੱਚ ਖੜੇ ਹੋਏ ਆ, ਇੱਥੋਂ ਦਾ ਵਿਕਾਸ ਵੀ ਆ ਜਿਹੜਾ ਉਹ ਇਸ ਹੱਦ ਤੀਕ ਨਾਲੀਆਂ ਤੋਂ ਬਾਹਰ ਉਛਲਦਾ ਫਿਰਦਾ ਹੈਗਾ ਕਿ ਲੋਕਾਂ ਨੂੰ ਆ ਜਿਹੜਾ ਇੱਥੋਂ ਦੀ ਲੰਘਣਾ ਵੀ ਹੈ ਜਿਹੜਾ ਮੁਸ਼ਕਲ ਹੋ ਚੁੱਕਿਆ ਹੈਗਾ। ਸਾਡੇ ਨਾਲ ਇਸ ਗਲੀ ਦੇ ਅ, ਲੋਕ ਬੀਬੀਆਂ ਭੈਣਾਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬੀਬੀ ਜੀ, ਕੀ ਹਾ ਕੀ ਨਾਮ ਆ ਤੁਹਾਡਾ?
ਰਾਜ ਆ ਜੀ ਮੇਰਾ ਨਾਮ।
ਅੱਛਾ ਬੀਬੀ ਜੀ, ਇਹ ਦੱਸਿਓ ਕਿ ਇਸ ਗਲੀ ਦੀ ਕੀ ਵੱਡੀ ਸਮੱਸਿਆ ਹੈਗੀ ਹੈ?
ਵੇਖੋ ਜੀ, ਅਸੀਂ ਤਾਂ ਨਾ ਤਿੰਨ ਸਾਲ ਹੋ ਗਏ ਸਾਨੂੰ ਆ- ਆਇਆਂ ਨੂੰ, ਪੰਦਰਾਂ ਵੀਹ ਦਿਨ ਹੋ ਗਏ ਮੇਰੇ ਘਰ ਵਾਲੇ ਮੁੱਕੇ ਨੂੰ ਤੇ ਮੇਰੇ ਜਿਹੜੇ ਰਿਸ਼ਤੇਦਾਰ ਆਏ ਸੀ, ਐ ਪਾਣੀ ਦੇ ਵਿੱਚੋਂ ਹੀ ਲੰਘਦੇ ਰਹੇ ਨੇ ਤੇ ਮੇਰੇ ਕੋਲੇ ਮਹਿਸੂਸ ਕਰਦੇ ਰਹੇ। ਐ ਨਹੀਂ ਕੋਈ ਹੱਲ ਨਹੀਂ ਕੋਈ ਹੁੰਦਾ ਵੀ ਇਹ ਪਾਣੀ ਇਹ ਜਦੋਂ ਜ਼ਿਆਦਾ ਚੜੀ ਜਾਂਦਾ, ਪਾਣੀ ਘੱਟ ਨਹੀਂ ਹੁੰਦਾ ਨਾ, ਕੋਈ ਨਹੀਂ ਇੱਥੇ ਕੋਈ ਆਉਂਦਾ ਨਹੀਂ, ਕੋਈ ਵੇਂਦਾ ਹੀ ਨਹੀਂ ਦਾ ਕੋਈ ਵੀ ਆ ਕੇ ਵੀ ਇਹ ਕਿੱਡੇ ਔਖੇ ਨੇ ਕਿ ਇਹ ਸੌਖੇ ਨੇ।
ਜਲਦੀ ਆਪਣਾ
ਪੈਰ ਭੇਂ ਕੇ ਅੰਦਰ ਜਾਂਦੇ ਆ, ਭਿੱਜ ਕੇ ਬਾਹਰ ਨਿਕਲਨੇ।
ਜੀ। ਅੱਛਾ, ਕਿ- ਅ, ਕਿੰਨੇ ਕੁ- ਕਿੰਨੇ ਕੁ ਚਿਰ ਦੀ ਸਮੱਸਿਆ ਹੈਗੀ ਹੈ?
ਵੇਖੋ ਜੀ, ਇਹਨੂੰ ਹੋ ਹੀ ਗਿਆ ਮੈਨੂੰ ਲੱਗਦਾ ਸਾਲ ਕੀ ਹੋ ਗਿਆ, ਸਾਲ ਹੋ ਗਿਆ ਪੂਰਾ ਪਾਣੀ ਨੇ ਇਹਨੂੰ ਕੋਈ ਸੁਣਦਾ ਹੀ ਨਹੀਂ ਸਾਡੀ, ਕੋਈ ਵੀ ਬਾਤ ਪੁੱਛਦਾ ਹੀ ਨਹੀਂ।
ਅੱਛਾ, ਸਾਲ ਤੋਂ ਉੱਤੇ ਹੋ ਗਿਆ ਗੰਦੇ ਪਾਣੀ ਵਿੱਚ ਦੀ ਲੰਘਦੇ?
ਗੰਦੇ ਪਾਣੀ ਦੇ ਵਿੱਚ ਦੀ ਲੰਘਨੇ ਅਸੀਂ।
ਜੀ।
ਹਾਂਜੀ।
ਅੱਛਾ, ਇਹ ਇਸ ਗਲੀ ਦੇ ਵਿੱਚ ਬਿਮਾਰੀਆਂ ਕਿੰਨੀਆਂ ਕਿ ਬੱਚੇ ਕਿੰਨੇ ਕੁ ਬਿਮਾਰ ਹੋ ਰਹੇ?
ਬਹੁਤ ਜੀ ਬਿਮਾਰੀਆਂ ਬੜੀਆਂ ਜ਼ਿਆਦੀਆਂ, ਮੱਛਰ ਐਡਾ ਜ਼ਹਿਰੀਲਾ ਲੜਦਾ ਨਾ, ਵੇਖੋ ਹੁਣ ਗਰਮੀ ਆ ਗਈ ਨਾ, ਸਾਡੇ ਮੰਦੇ ਹਾਲ, ਬੁਖਾਰ ਚੜ੍ਹਦੇ ਨੇ, ਬੁਰੇ ਹਾਲ ਹੋ ਜਾਂਦੇ ਨੇ। ਇੰਨਾ ਗੰਦਾ ਮੱਛਰ ਤੇ ਬੁਖਾਰ, ਬਿਮਾਰੀਆਂ ਚੱਲਦੀਆਂ ਨੇ ਪਈਆਂ ਬਹੁਤ ਜ਼ਿਆਦੀਆਂ ਜ਼ਹਿਰੀਲੀਆਂ।
ਜੀ। ਅੱਛਾ ਆਂਟੀ, ਅ, ਹੋਰ ਕੀ ਕੀ ਦਿੱਕਤਾਂ ਹੈਗੀਆਂ ਇਸ ਗਲੀ 'ਚ?
ਸਾਨੂੰ ਤਾਂ ਜੀ ਜਲਦੀ ਆ ਪਾਣੀ ਦਾ ਕਰਾ ਦਿਓ, ਪਾਣੀ ਜਿਹੜਾ ਉਹਦਾ ਸਾਫ਼ ਹੋ ਜਾਏ ਗਲੀ ਬਸ।
ਹੂੰ। ਅੱਛਾ, ਇਹ ਓਵਰਫਲੋ ਕਾਹਤੋਂ ਹੁੰਦਾ ਹੈਗਾ, ਕੀ ਕਾਰਨ?
ਓਵਰ ਸੀਵਰ ਫਿਰ ਬਣ ਗਿਆ ਹੈਗਾ ਸੀਵਰ, ਹੁਣ ਉਹ ਜਲਦੀ ਨਹੀਂ ਨਾ ਜੇ ਕਰਦੇ।
ਅੱਛਾ, ਸੀਵਰ ਬਣਿਆ ਪਿਆ ਹੈਗਾ ਕਨੈਕਸ਼ਨ ਦੇਣ ਵਾਲਾ?
ਹਾਂਜੀ।
ਅੱਛਾ, ਕਦੋਂ ਕਦੇ ਕਹਿ ਰਹੇ ਹੈਗੇ ਵੀ ਕਨੈਕਸ਼ਨ ਦੇ ਦਾਂਗੇ, ਕਿੰਨੇ ਕੁ ਟਾਈਮ ਤੱਕ?
ਇਹ ਨਹੀਂ ਜੀ ਹੁਣ ਪਤਾ ਸਾਨੂੰ।
ਅੱਛਾ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਸਰਕਾਰ ਤੋਂ?
ਸਰਕਾਰ ਤੋਂ ਕੀ ਆ, ਪਾਣੀ ਪੂਣੀ ਆਪਣਾ ਸੈੱਟ ਹੋ ਜਾਵੇ ਵਧੀਆ।
ਅੱਛਾ।
ਹਾਂਜੀ।
ਜੀ ਮਾਤਾ, ਤੁਸੀਂ ਵੀ ਇਸੇ ਗਲੀ ਚੋਂ?
ਨਹੀਂ, ਅਸੀਂ ਤਾਂ ਉੱਥੇ ਮੰਡੋਟ ਰਹਿੰਦੇ ਹਾਂ।
ਅੱਛਾ, ਤੁਸੀਂ
ਸਾ- ਹਾਂ, ਸਾਡੇ ਤਾਂ ਗਲੀ ਸੁੱਕੀ ਏ।
ਠੀਕ ਹੈ। ਅੱਛਾ, ਤੁਸੀਂ ਵੀ ਇਸੇ ਗਲੀ ਚੋਂ ਆ ਜੀ?
ਨਹੀਂ ਜੀ, ਸਾਡੀ ਤਾਂ ਉਧਰ ਗਲੀ ਹੈਗੀ ਹੈ, ਹਾਂਜੀ। ਤੇ ਸਾਡੇ ਵੇਹਾ ਪਾਣੀ ਦਾ ਇਹ, ਸਾਡੇ ਤਾਂ ਪਾਣੀ ਇੰਨਾ ਨਾ ਗੋਡੇ ਗੋਡੇ ਪਾਣੀ।
ਅੱਛਾ, ਤੁਹਾਡੇ ਵੀ ਉਧਰ ਇੰਨਾ ਹੀ ਆ?
ਹਾਂਜੀ, ਸਾਡੇ ਤਾਂ ਘਰਾਂ ਤੀਕਰ ਪਾਣੀ ਵੜਨਾ ਸ਼ੁਰੂ ਆ ਪਿਆ ਹੈ। ਸਾਡਾ ਤਾਂ ਲੰਘਣਾ ਜ਼ਿਆਦਾ ਬਹੁਤ ਜ਼ਿਆਦਾ ਮੁਸ਼ਕਲ। ਸਾਡੇ ਜਿਹੜੇ ਰਿਸ਼ਤੇਦਾਰ ਆਉਂਦੇ ਨੇ, ਉਹ ਵੀ ਨਹੀਂ ਆਉਂਦੇ, ਕਹਿੰਦੇ ਤੁਹਾਡੀ ਗਲੀ 'ਚ ਪਾਣੀ ਬਹੁਤ ਜ਼ਿਆਦਾ ਖੜਾ ਹੁੰਦਾ।
ਅੱਛਾ।
ਤਾਂ ਕਰਕੇ ਆਉਂਦੇ ਨੇਗੇ। ਜੇ ਮੋਟਰਸਾਈਕਲ ਨਹੀਂ ਤਾਂ ਉਹ ਵੀ ਜ਼ਿਮੀਂਦਾਰਾਂ ਦੀ ਥਾਂ ਹੈਗੀ, ਉਹਦੇ ਵਿੱਚੋਂ ਦੀ ਵਿਚਾਰੇ ਲੈ ਕੇ ਲੰਘਦੇ ਨੇ।
ਹੂੰ
ਗਲੀ ਦੇ ਵਿੱਚੋਂ ਲੰਘਣਾ ਬੰਦ ਹੋਇਆ ਪਿਆ ਹੈ।
ਅੱਛਾ।
ਹਾਂਜੀ, ਤੇ ਅਸੀਂ ਵੀ ਕਹਿੰਦੇ ਵੀ ਸਾਡੇ ਪਾਣੀ ਦਾ ਮਸਲਾ ਹੱਲ ਹੋ ਜਾਵੇ ਤੇ ਬਸ ਵੀ ਅਸੀਂ ਸੌਖੇ ਹੋ ਜਾਈਏ। ਅਸੀਂ ਬਹੁਤ ਜ਼ਿਆਦਾ ਔਖੇ, ਬਹੁਤ ਜ਼ਿਆਦਾ ਹੋਏ ਪਏ ਹਾਂ।
ਅੱਛਾ, ਕੋਈ ਲੀਡਰ ਨਹੀਂ ਆਇਆ ਜਿਨ੍ਹਾਂ ਨੂੰ ਵੋਟਾਂ ਪਾਈਆਂ ਸੀ?
ਨਹੀਂ ਜੀ, ਕੋਈ ਨਹੀਂ ਆਇਆ, ਕੋਈ ਵੇਖਣ ਆਉਂਦਾ ਹੀ ਨਹੀਂਗਾ।
ਅੱਛਾ।
ਹਾਂਜੀ, ਕੋਈ ਨਹੀਂ ਆਉਂਦਾ, ਨਾ ਕੋਈ ਗੱਲ ਸੁਣਦਾ, ਨਾ ਕੋਈ ਵੇਂਦਾ ਆ ਕੇ, ਨਾ ਕੁਛ ਨਹੀਂਗਾ।
ਜੀ।
ਹਾਂਜੀ।